ਮਤਲਬ ਮਹਾਰਾਜ ਦੀ ਇੰਨੀ ਕਿਰਪਾ ਵਾ, ਜਿਹੜੇ ਕੰਮ ਬਹੁਤ ਜ਼ਿਆਦਾ ਰੁਕੇ ਹੋਏ ਸੀ, ਆਪਾਂ ਕੋਈ ਡਿਮਾਂਡ ਕਰਕੇ ਨਹੀਂ ਆਉਂਦੇ, ਮਤਲਬ ਮਹਾਰਾਜ ਦੀ ਇੰਨੀ ਕਿਰਪਾ ਵਾ, ਉਹ ਤਾਂ ਆਪਣੀ ਬਖਸ਼ਿਸ਼ਾਂ ਨਾਲ ਸੱਦਦੇ ਆ।
ਹੂੰ।
ਮਹਾਰਾਜ ਦੀ ਇੰਨੀ ਕਿਰਪਾ, ਅੰਮ੍ਰਿਤ ਵੇਲੇ ਆਪ ਬਿਨਾਂ ਅਲਾਰਮ ਤੋਂ ਉਠਾਉਂਦੇ ਆ। ਮੈਨੂੰ ਪੰਜ ਮਹੀਨੇ ਹੋ ਗਏ ਇੱਥੇ ਆਉਂਦੀ ਨੂੰ। ਇਸ ਵਾਰ ਬਾਬਾ ਜੀ ਤੇ ਮੈਂ ਸਿਰਫ ਤੋਂ ਸਿਰਫ ਸ਼ੁਕਰਾਨਾ ਕਰਨ ਲਈ ਇੱਥੇ ਆਈ ਹਾਂ। ਮੇਰੇ ਕੋਲ ਵਰਡਸ ਨਹੀਂ ਹੈਗੇ ਬੋਲਣ ਲਈ ਮਹਾਰਾਜ ਲਈ। ਇੰਨੀ ਕਿਰਪਾ ਮਹਾਰਾਜ ਦੀ ਘਰੇ ਵਰਤਦੀ ਆ, ਤੰਦਰੁਸਤੀ ਦਿੱਤੀ ਆ ਮਹਾਰਾਜ ਨੇ, ਸਭ ਕੁਝ ਦਿੱਤਾ, ਬਸ ਬਾਬਾ ਜੀ ਆਪਣੇ ਲੜ ਲਾ ਲੈਣ। ਅੱਜ ਕੱਲ੍ਹ ਦੇ ਕਲਯੁਗੀ ਸਮੇਂ ਵਿੱਚ ਇੱਥੇ ਗੁਰੂ ਘਰ ਆਉਣਾ, ਜੇ ਮਹਾਰਾਜ ਦਾ ਹੁਕਮ ਆ, ਆਪਾਂ ਹੁਕਮ ਤੋਂ ਬਿਨਾਂ ਨਹੀਂ ਆ ਸਕਦੇ, ਨਹੀਂ ਆ ਸਕਦੇ ਆਪਾਂ ਹੁਕਮ ਤੋਂ ਬਿਨਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਸੇਵਾ ਕਰ ਰਹੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਬਾਬਾ ਜੀ, ਵੀਰ ਜੀ, ਬਹੁਤ ਵਧੀਆ ਲੱਗ ਰਿਹਾ ਵਾ ਇਸ ਵਾਰ। ਮਤਲਬ ਮੈਂ ਇੱਕ ਸਾਲ ਹੋ ਗਿਆ ਚੁਪਹਿਰਾ ਸਾਹਿਬ ਤੇ ਆਉਂਦੀ ਨੂੰ।
ਹੂੰ।
ਮਤਲਬ ਮਹਾਰਾਜ ਦੀ ਇੰਨੀ ਕਿਰਪਾ ਵਾ, ਜਿਹੜੇ ਕੰਮ ਬਹੁਤ ਜ਼ਿਆਦਾ ਰੁਕੇ ਹੋਏ ਸੀ, ਆਪਾਂ ਕੋਈ ਡਿਮਾਂਡ ਕਰਕੇ ਨਹੀਂ ਆਉਂਦੇ, ਮਤਲਬ ਮਹਾਰਾਜ ਦੀ ਇੰਨੀ ਕਿਰਪਾ ਵਾ, ਬਾਬਾ ਜੀ ਖੁਸ਼
ਹੂੰ। ਵਾਹਿਗੁਰੂ।
ਖੁਦ ਆਪਣੀ ਬਖਸ਼ਿਸ਼ਾਂ ਨਾਲ ਸੱਦਦੇ ਆ। ਮਹਾਰਾਜ ਦੀ ਇੰਨੀ ਕਿਰਪਾ, ਅੰਮ੍ਰਿਤ ਵੇਲੇ ਆਪ ਬਿਨਾਂ ਅਲਾਰਮ ਤੋਂ ਉਠਾਉਂਦੇ ਆ। ਮਹਾਰਾਜ ਦੀ ਅੱਜ ਕਿਰਪਾ, ਮੈਨੂੰ ਪੰਜ ਮਹੀਨੇ ਹੋ ਗਏ ਇੱਥੇ ਆਉਂਦੀ ਨੂੰ। ਇਸ ਵਾਰ ਬਾਬਾ ਜੀ ਤੇ ਮੈਂ ਸਿਰਫ ਤੋਂ ਸਿਰਫ ਸ਼ੁਕਰਾਨਾ ਕਰਨ ਲਈ ਇੱਥੇ ਆਈ ਹਾਂ। ਮੇਰੇ ਕੋਲ ਵਰਡਸ ਨਹੀਂ ਹੈਗੇ ਬੋਲਣ ਲਈ ਮਹਾਰਾਜ ਲਈ। ਇੰਨੀ ਕਿਰਪਾ ਮਹਾਰਾਜ ਦੀ ਘਰੇ ਵਰਤਦੀ ਆ, ਤੰਦਰੁਸਤੀ ਦਿੱਤੀ ਆ ਮਹਾਰਾਜ ਨੇ, ਸਭ ਕੁਝ ਦਿੱਤਾ, ਬਸ ਬਾਬਾ ਜੀ ਆਪਣੇ ਲੜ ਲਾ ਲੈਣ। ਅੰਮ੍ਰਿਤ ਵੇਲਾ ਮਹਾਰਾਜ ਨੇ ਸੰਭਾਲਿਆ ਹੋਇਆ, ਅੰਮ੍ਰਿਤ ਵੇਲਾ ਮਹਾਰਾਜ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਆਪਣੇ ਦਰ ਨਾਲ ਜੁੜਨ। ਅੱਜ ਕੱਲ੍ਹ ਦੇ ਕਲਯੁਗੀ ਸਮੇਂ ਵਿੱਚ ਇੱਥੇ ਗੁਰੂ ਘਰ ਆਉਣਾ, ਜੇ ਮਹਾਰਾਜ ਦਾ ਹੁਕਮ ਆ, ਆਪਾਂ ਹੁਕਮ ਤੋਂ ਬਿਨਾਂ ਨਹੀਂ ਆ ਸਕਦੇ, ਨਹੀਂ ਆ ਸਕਦੇ ਆਪਾਂ ਹੁਕਮ ਤੋਂ ਬਿਨਾਂ। ਮਹਾਰਾਜ ਦੀ ਬਖਸ਼ਿਸ਼ਾਂ ਨੇ ਜਿਹਦੇ ਕਰਕੇ ਅੱਜ ਆਪਾਂ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੇ ਆ, ਉਹਨਾਂ ਦੀ ਤੰਦਰੁਸਤੀਆਂ ਦਿੱਤੀਆਂ ਹੋਈਆਂ ਨੇ ਕਿ ਆਪਾਂ ਗੁਰੂ ਮਹਾਰਾਜ ਦੇ ਨਾਲ ਆਪਾਂ ਆਏ ਆ।
ਹੁਣ ਵੀ ਭਾਵੁਕ ਹੋ ਰਹੇ ਹੋ ਵੀ ਇਦਾਂ ਲੱਗ ਰਿਹਾ ਜਿਵੇਂ ਜ਼ਿੰਦਗੀ ਤੋਂ ਥੱਕ ਗਏ ਹੋਏ ਸੀਗੇ, ਪਰ ਜਦੋਂ ਦੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਉਣਾ ਸ਼ੁਰੂ ਕੀਤਾ, ਬਾਬਾ ਦੀਪ ਸਿੰਘ ਜੀ ਨੂੰ ਅਰਦਾਸ ਕਰਨੀ ਸ਼ੁਰੂ ਕੀਤੀ, ਤਾਂ ਵੀ ਜੀਵਨ ਦੇ ਵਿੱਚ ਬਹੁਤ ਬਦਲਾਅ ਵੇਖਣ ਨੂੰ ਮਿਲਿਆ ਲੱਗਦਾ।
ਵੀਰ ਜੀ, ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜ ਕੇ ਮੰਗਣ ਦੀ ਲੋੜ ਹੀ ਨਹੀਂ ਪਈ ਕਿਸ ਚੀਜ਼ ਦੀ, ਕਿ ਮਹਾਰਾਜ ਨੇ ਬਿਨਾਂ ਮੰਗੇ ਸਭ ਕੁਝ ਦਿੱਤਾ ਵਾ। ਬਾਬਾ ਦੀਪ ਸਿੰਘ ਚਰਨਾਂ, ਬਾਬਾ ਦੀਪ ਸਿੰਘ ਜੀ ਦੇ ਇੰਨੀ ਬਖਸ਼ਿਸ਼ਾਂ ਨੇ ਨਾ, ਇੰਨੀਆਂ ਬਖਸ਼ਿਸ਼ਾਂ ਨੇ ਜਿਹਦੇ ਲਈ ਕੋਈ ਵਰਡ ਨਹੀਂ, ਕੋਈ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਕਹਿਣ ਵਾਸਤੇ ਕਿ ਮਹਾਰਾਜ ਨੇ ਸਭ ਦਾ ਭਲਾ ਕਰਨ ਪਰਮਾਤਮਾ।
ਹੂੰ।
ਦੁਨੀ ਇੱਥੇ ਆਏ ਆਪਾਂ ਗੁਰੂ ਦੇ ਲੜ, ਨਿਤਨੇਮ ਕਰੋ, ਅੰਮ੍ਰਿਤ ਵੇਲਾ ਉੱਠੋ, ਸੰਭਾਲੋ। ਮਹਾਰਾਜ ਦੀ ਬਖਸ਼ਿਸ਼ਾਂ ਨਾਲ ਸਭ ਕੁਝ ਆਪਾਂ ਨੂੰ ਮਿਲਦਾ, ਆਪਾਂ ਉਹਨਾਂ ਦੇ ਹੀ ਲੜ ਜੁੜ ਕੇ ਆਪਾਂ ਨੂੰ ਸਭ ਕੁਝ ਮਿਲ ਸਕਦਾ।
ਹੂੰ। ਬਿਲਕੁਲ।
ਬਾਬਾ ਦੀਪ ਸਿੰਘ ਜੀ ਨੇ ਬਹੁਤ ਬਖਸ਼ਿਸ਼ਾਂ ਨੇ। ਮੈਂ ਪਹਿਲਾਂ ਇੱਥੇ ਪੰਜ ਚੁਪਹਿਰਾ ਸਾਹਿਬ ਇੱਥੇ ਕੱਟੇ, ਇੱਕ ਸਾਲ ਤੋਂ ਮੈਂ ਆ ਰਹੀ ਹਾਂ ਜੋਬ ਤੋਂ ਛੁੱਟੀ ਕਰਕੇ, ਠੀਕ ਹੈ।
ਵਾਹਿਗੁਰੂ।
ਮੈਂ ਅੱਜ ਮੇਰਾ ਸ਼ੁਕ ਸ਼ੁ- ਸ਼ੁਕਰਾਨੇ ਵਾਸਤੇ ਹੈਗਾ ਛੇਵਾਂ ਸ਼ੁਕਰਾਨਾ ਚੁਪਹਿਰਾ ਸਾਹਿਬ ਦਾ।
ਹੂੰ। ਹਾਂਜੀ ਹਾਂਜੀ ਹਾਂਜੀ।
ਮਾ- ਵੀਰ ਜੀ, ਮੈਂ ਆਪਣੇ ਦਰਬਾਰ ਸਾਹਿਬ ਵੀ ਬਾਬਾ ਜੀ ਮੈਨੂੰ ਬਖਸ਼ਿਸ਼ਾਂ ਅਸੀਸਾਂ ਨੇ ਉਹਨਾਂ ਦੀਆਂ, ਉਹਨਾਂ ਨੇ ਤਰਸ ਖਾਧਾ ਮੇਰੇ ਤੇ ਕਿ ਮੈਂ ਚੁਪਹਿਰਾ ਸਾਹਿਬ ਤੇ ਬਾਬਾ ਦੀਪ ਸਿੰਘ ਦਰਬਾਰ ਸਾਹਿਬ ਵੀ ਜਾਂਦੀ ਹਾਂ।
ਹੂੰ।
ਸ਼ਨੀਵਾਰ ਜਾਂਦੇ ਹਾਂ ਆਪਾਂ, ਐਤਵਾਰ ਉੱਥੇ ਚੁਪਹਿਰਾ ਸਾਹਿਬ ਕੱਟੀ ਦਾ। ਮਹਾਰਾਜ ਜੀ ਆਪ ਹੱਥ ਦੇ ਕੇ ਸੇਵਾ ਲੈਂਦੇ ਨੇ। ਬਾਬਾ ਜੀ ਸਭ ਦੇ ਭਲਾ ਕਰਨ, ਇੱਦਾਂ ਹੀ ਹੱਥ ਦੇ ਕੇ ਸੇਵਾ ਲੈ ਲੈਣ ਸਭ ਦੇ।
ਬਿਲਕੁਲ।
ਬਸ ਇਹ ਮੇਰਾ ਬਾਬਾ ਜੀ ਦਾ ਮਨ ਦੇ ਅੰਦਰ ਬੈਰਾਗ ਆ ਕਿ ਮੈਂ ਤੁਹਾਨੂੰ ਉਹ ਵਰਡ 'ਚ ਦੱਸ ਨਹੀਂ ਸਕਦੀ ਜੋ ਮੇਰੇ ਨਾਲ ਅੰਮ੍ਰਿਤ ਵੇਲੇ ਉੱਠ ਕੇ ਜੋ ਮੇਰੇ ਨਾਲ ਕੌਤਕ ਹੁੰਦੇ ਨੇ, ਉਹ ਮੈਂ ਕੌਤਕ ਤੁਹਾਨੂੰ ਕਿਸੇ ਨੂੰ ਦੱਸ ਨਹੀਂ ਸਕਦੀ।
ਹੂੰ।
ਜੋ ਮੇਰੇ ਨਾਲ ਅੰਮ੍ਰਿਤ ਵੇਲੇ ਹੋ ਕੇ ਕੌ- ਬਿਨਾਂ ਅਲਾਰਮ ਤੋਂ ਮਹਾਰਾਜ ਮੈਨੂੰ ਆਪ ਦੋ ਵਜੇ ਉਠਾਉਂਦੇ ਨੇ। ਉਹਨਾਂ ਦੀ ਬਖਸ਼ਿਸ਼ਾਂ ਨੇ ਸਾਰੀਆਂ। ਮਹਾਰਾਜ ਬਾਬਾ ਦੀਪ ਸਿੰਘ ਜੀ ਦਾ ਪ੍ਰਤਾਪ ਆ ਸਾਰਾ ਸਭ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ?
ਜਿੰਨਾ ਸ਼ੁਕਰਾਨਾ ਕੀਤਾ ਜਾਵੇ ਓਨਾ ਥੋੜ੍ਹਾ। ਬਾਬਾ ਦੀਪ ਸਿੰਘ ਜੀ ਦਾ ਜਿੰਨਾ ਸ਼ੁਕਰਾਨਾ ਕੀਤਾ ਜਾਵੇ ਓਨਾ ਥੋੜ੍ਹਾ।
ਹੂੰ।
ਇਹ ਮਹਾਰਾਜ ਦੀ ਦਿੱਤੀ ਹੋਈ ਸੇਵਾ ਵਾ ਸਾਨੂੰ, ਮਹਾਰਾਜ ਦਿੱਤੇ ਹੋਏ ਉਹਨਾਂ ਨਾ ਉਹਨਾਂ ਨੇ ਸਾਡੇ ਤੇ ਤਰਸ ਖਾਧਾ ਕਿ ਆਪਾਂ ਅੱਜ ਇੱਥੇ ਖੜ੍ਹੇ ਹਾਂ ਸਾਰੇ।
ਬਿਲ ਬਿਲਕੁਲ।
ਆਪਾਂ ਉਹਨਾਂ ਦੀ ਅਸੀਸਾਂ, ਉਹਨਾਂ ਦੇ ਹੁਕਮ ਬਿਨਾਂ ਇੱਥੇ ਨਹੀਂ ਆ ਸਕਦੇ।
ਹੂੰ।
ਉਹਨਾਂ ਨੇ ਦਿੱਤਾ ਹੋਇਆ ਬਹੁਤ ਕੁਛ ਆ, ਜਿੰਨਾ ਸ਼ੁਕਰਾਨਾ ਕਰ ਲਓ ਮਹਾਰਾਜ ਦਾ ਓਨਾ ਥੋੜ੍ਹਾ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।